ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ gurpremlehri। ਅਸੀਂ ਇਸ ਵੇਲੇ ਪਹੁੰਚੇ ਹੋਏ ਹਾਂ ਭਾਰਤ ਦੇ ਪਹਿਲੇ ਪਿੰਡ ਕਹਿ ਸਕਦੇ ਹੋ ਜਾਂ ਭਾਰਤ ਦੇ ਆਖਰੀ ਪਿੰਡ ਕਹਿ ਸਕਦੇ ਹੋ, ਪਿੰਡ ਕਾਲੂਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਜਿਹੜਾ ਕਿ ਇੰਡੋ ਪਾਕ ਬਾਰਡਰ ਦੇ ਬਿਲਕੁਲ ਨਾਲ ਹੈ ਔਰ ਪਹਿਲਾ ਪਿੰਡ ਹੈ। ਤਿੰਨ ਪਾਸਿਆਂ ਤੋਂ ਜਿਹੜਾ ਹੈਗਾ ਇਹ ਸਤਲੁਜ ਦਰਿਆ ਦੇ ਨਾਲ ਘਿਰਿਆ ਹੋਇਆ ਔਰ ਇੱਕ ਪਾਸੇ ਜਿਹੜੀ ਇਹਨੂੰ ਲੈਂਡ ਲੱਗਦੀ ਹੈ ਉਹ ਲੱਗਦੀ ਹੈ ਪਾਕਿਸਤਾਨ ਦੀ, ਉੱਧਰ ਜਾ ਨਹੀਂ ਸਕਦੇ ਤੇ ਇੰਡੀਆ ਵਾਲੇ ਪਾਸੇ ਇਹ ਆ ਨਹੀਂ ਸਕਦੇ। ਇਸ ਕਰਕੇ ਇਹਨੂੰ ਕਹਿੰਦੇ ਆ ਆਈਲੈਂਡ। ਇਹ ਆਈਲੈਂਡ ਹੈਗਾ ਇੰਡੀਆ ਦਾ। ਔਰ ਹੁਣ ਜੋ ਹੜ੍ਹਾਂ ਦੀ ਮਾਰ ਆਈ ਹੈ, ਹੜ੍ਹਾਂ ਦੀ ਮਾਰ ਦੇ ਸਭ ਤੋਂ ਵੱਧ ਇਹ ਏਰੀਆ ਪ੍ਰਭਾਵਿਤ ਹੋਇਆ ਹੈਗਾ। ਹੈਂਡ ਹੋਲਡ ਕਰਕੇ ਬੋਲ ਦਿਓ।
ਜੀ।
ਤਾਂ ਦੋਸਤੋ, ਅਸੀਂ ਜਿਹੜਾ ਹੈਗਾ ਇੱਥੇ ਮਦਦ ਕਰਨ ਦੇ ਵਾਸਤੇ ਬੜੇ ਹੱਥ ਵਧੇ ਨੇ। ਪੰਜਾਬ ਦੇ ਵਿੱਚ ਇਹ ਸਮੱਸਿਆ ਆਈ ਹੈਗੀ ਹੈ ਤੇ ਬੜੇ ਹੱਥ ਵਧੇ ਨੇ ਪੰਜਾਬ ਦੇ ਵੱਲ, ਕਿਉਂਕਿ ਪੰਜਾਬ ਆਪ ਅਜਿਹਾ ਹੈਗਾ ਕਿ ਜਦੋਂ ਵੀ ਕਿਤੇ ਕੋਈ ਦਿੱਕਤ ਆਉਂਦੀ ਹੈ ਤਾਂ ਉਹ ਚਾਹੇ ਇੰਡੀਆ ਦੇ ਵਿੱਚ ਹੋਵੇ, ਇੰਡੀਆ ਤੋਂ ਬਾਹਰ ਹੋਵੇ, ਕਿਸੇ ਹੋਰ ਸਟੇਟ ਦੇ ਵਿੱਚ ਹੋਵੇ, ਤਾਂ ਪੰਜਾਬੀ ਸਭ ਤੋਂ ਪਹਿਲਾਂ ਪਹੁੰਚਦੇ ਹੈ। ਤੇ ਸਾਡੇ ਕੋਲ ਜਿਹੜੇ ਹੈਗੇ ਨੇ ਉਹ Singapore ਤੋਂ ਸਾਥੀ ਆਏ ਨੇ, ਸਰਦਾਰ ਮੇਜਰ ਸਿੰਘ ਜੀ। ਔਰ Singapore ਦੀ ਸੰਸਥਾ ਹੈਗੀ ਆ Mercy Relief, ਤੇ Mercy Relief ਸੰਸਥਾ ਦੇ ਵੱਲੋਂ ਇਹਨਾਂ ਤਿੰਨ ਸਾਥੀਆਂ ਨੂੰ ਜਿਹੜਾ ਹੈਗਾ ਉਹ ਪੰਜਾਬ ਦੇ ਵਿੱਚ ਭੇਜਿਆ ਗਿਆ ਕਿ ਜਿਹੜੇ ਹੜ੍ਹ ਪੀੜਤ ਲੋਕ ਨੇ ਉਹਨਾਂ ਦੀ ਮਦਦ ਕੀਤੀ ਜਾਵੇ। ਤਾਂ ਇਸ ਤੋਂ ਪਹਿਲਾਂ ਇਹ ਕਿੱਥੇ ਕਿੱਥੇ ਜਾ ਕੇ ਆਏ ਨੇ, ਹੁਣ ਕਿੱਥੇ ਆਏ ਨੇ ਤੇ ਇਹ ਤੋਂ ਅੱਗੇ ਕੀ ਪਲੈਨਿੰਗ ਹੈ, ਆਪਾਂ ਇਹਨਾਂ ਦੇ ਨਾਲ ਕਰਦੇ ਹਾਂ ਗੱਲਬਾਤ। ਸਰਦਾਰ ਮੇਜਰ ਸਿੰਘ ਜੀ, ਤੁਹਾਡਾ ਸਭ ਤੋਂ ਪਹਿਲਾਂ ਤਾਂ ਧੰਨਵਾਦ ਹੈ, ਤੁਸੀਂ Singapore ਤੋਂ ਚੱਲ ਕੇ ਪੰਜਾਬ ਦੇ ਵਿੱਚ ਆਏ ਹੋ ਲੋਕਾਂ ਦੀ ਬਾਂਹ ਫੜਨ ਦੇ ਲਈ।
Thank you ਜੀ।
ਅੱਛਾ, ਇਸ ਤੋਂ ਪਹਿਲਾਂ ਤੁਸੀਂ ਮੇਜਰ ਸਿੰਘ ਜੀ ਕਿੱਥੇ ਜਾ ਕੇ ਆਏ ਹੈਗੇ ਹੋ?
ਅਸੀਂ ਪਹਿਲਾਂ ਉੱਧਰ ਗੁਰਦਾਸਪੁਰ ਵੱਲ ਗਏ ਸੀਗੇ।
ਜੀ।
ਪਿੰਡਾਂ ਦੇ ਨਾਂ ਹੁਣ ਭੁੱਲ ਗਿਆ, ਮੇਰੇ ਲਿਖੇ ਹੈ।
ਜੀ।
ਰਾਮਦਾਸ ਏਰੀਆ ਦੇ ਵੱਲ, ਉੱਧਰ ਵੀ ਬਾਰਡਰ ਦੇ ਨੇੜੇ, ਉੱਥੇ 6-7 ਪਿੰਡਾਂ 'ਚ ਅਸੀਂ ਗਏ ਹਾਂ ਤੇ ਉੱਥੇ ਵੀ ਅਸੀਂ ਕਾਫੀ ਸਮਾਨ ਜਿਹਾ ਡਿਸਟਰੀਬਿਊਟ ਕੀਤਾ ਹੈ, ਕਿਹੜਾ ਲੋਕਾਂ ਨੂੰ ਰੋਜ਼ ਰੋਜ਼ ਚਾਹੀਦਾ। ਇੱਥੇ ਖਾਣੇ ਦਾ ਤਾਂ ਕੋਈ ਪ੍ਰੋਬਲਮ ਨਹੀਂ, ਲੰਗਰ ਬਹੁਤ ਪਾਸੇ ਖੁੱਲ੍ਹੇ ਹੋਏ ਸੀ। ਸੋ ਅਸੀਂ ਪੁੱਛ ਕੇ ਉਹਨਾਂ ਦੀ ਨੀਡ ਕਿਆ ਹੈ ਤੇ ਦਵਾਈਆਂ ਲੈ ਕੇ ਗਏ ਸੀਗੇ, ਮੈਟਰਸ ਲੈ ਗਏ, ਚਾਦਰਾਂ ਲੈ ਗਏ ਤੇ ਮੱਛਰਦਾਨੀਆਂ। ਸੋ ਉਹ ਜਿਹਾ ਸਮਾਨ ਅਸੀਂ ਪਹੁੰਚਾਇਆ ਉਹਨਾਂ ਦੇ, ਉਹ ਕਿਹੜੇ ਪਿੰਡ ਪਿੰਡ ਅਸੀਂ ਗਏ ਹਾਂ।
ਠੀਕ ਹੈ, ਹੁਣ ਤੁਸੀਂ ਜਿਹੜਾ ਹੈਗਾ ਇੱਥੇ ਫਿਰੋਜ਼ਪੁਰ ਦੇ ਵਿੱਚ ਪਹੁੰਚੇ ਹੈਗੇ ਹੋ। ਫਿਰੋਜ਼ਪੁਰ ਦਾ ਤੁਸੀਂ ਗੁਰਦਾਸਪੁਰ ਵੀ ਜਾ ਆਏ, ਹੁਣ ਫਿਰੋਜ਼ਪੁਰ ਆਏ ਹੋ, ਤਾਂ ਉੱਥੋਂ ਦੇ ਕੀ ਹਾਲਾਤ ਸੀ ਤੇ ਇੱਥੋਂ ਦੇ ਕੀ ਹਾਲਾਤ ਜੋ ਤੁਸੀਂ ਓਬਜ਼ਰਵ ਕੀਤੇ ਹੈਗੇ ਆ?
ਉੱਥੋਂ ਦੇ ਕਈ ਪਿੰਡ ਤਾਂ ਉੱਥੇ ਵੀ ਪਾਣੀ ਬਹੁਤ ਚੜ੍ਹਿਆ ਹੋਇਆ, ਉਹਨਾਂ ਦਾ ਸਮਾਨ ਜੋ ਕੁਝ ਅੰਦਰ ਸੀ, ਕੱਪੜੇ ਕੁਪੜੇ, ਫਰਨੀਚਰ ਸਾਰਾ ਬਰਬਾਦ ਹੋ ਗਿਆ। ਤੇ ਅਜੇ ਵੀ ਕਈ ਜਗ੍ਹਾ 'ਚ ਹੁਣ ਤਾਂ ਪਾਣੀ ਕਾਫੀ ਉਤਰ ਗਿਆ, ਪਰ ਜੋ ਇੱਥੇ ਦੇਖਿਆ, ਇੱਥੇ ਤਾਂ ਉਸ ਜਗ੍ਹਾ ਨਾਲੋਂ ਤਾਂ ਉਦੋਂ ਹੀ ਬਹੁਤ ਕੰਮ ਖਰਾਬ ਹੋਇਆ ਹੋਇਆ। ਇੱਥੋਂ ਕਿਤੇ ਵੀ ਦੇਖੀਏ, ਪਾਣੀ ਬਹੁਤ ਉੱਚਾ ਸੀ ਤੇ ਦੇਖਿਆ ਵੀ ਇੱਥੇ ਇਹਨਾਂ ਦਾ ਤਾਂ ਨੁਕਸਾਨ ਬਹੁਤ ਹੋਇਆ। ਅੱਗੇ ਵਿਚਾਰੇ ਕੀ ਕਰਨਗੇ, ਉਹ ਇਹਨਾਂ ਨੂੰ ਹੀ ਪਤਾ ਹੈ। ਪਰ ਆਪਾਂ ਦੇਖ ਰਹੇ ਹਾਂ ਵੀ ਜੋ ਪੈਲੀਆਂ ਸੀ ਉਹ ਬਰਬਾਦ ਹੋ ਗਈਆਂ, ਹੁਣ ਫਸਲ ਕਿਹੜੀ ਵੱਢਣੀ ਸੀ ਉਹ ਤਾਂ ਗਈ, ਅੱਗੇ ਕੀ ਕਰਨਗੇ? ਇਹਨਾਂ ਦੀਆਂ ਔਕੜਾਂ ਬਾਰੇ ਬਹੁਤ ਦੇਖਿਆ, ਤਰਸ ਵੀ ਬਹੁਤ ਆਉਂਦਾ ਤੇ ਅਸੀਂ ਸੋਚ ਰਹੇ ਹਾਂ ਵੀ ਸਾਥੋਂ ਜੋ ਕੁਝ ਹੋਇਆ, within the limited resources that we have, we will try and see ਵੀ ਅੱਗੇ ਕੀ ਅਸੀਂ ਮਦਦ ਕਰ ਸਕਦੇ ਹਾਂ।
ਤਾਂ ਦੋਸਤੋ, Singapore ਦੇ ਜਿਹੜੀ ਸੰਸਥਾ ਹੈਗੀ ਹੈ Mercy Relief, ਇਹਦੇ ਜਿਹੜੇ ਚੇਅਰਮੈਨ ਨੇ ਉਹ ਹੈਗੇ ਨੇ ਸਰਦਾਰ ਸਤਵੰਤ ਸਿੰਘ ਜੀ। ਉਹ ਸਾਡੇ ਨਾਲ ਸੰਪਰਕ ਕਰਦੇ ਨੇ ਕਿ ਅਸੀਂ ਜਿਹੜੇ ਹੈਗੇ ਨੇ ਪੰਜਾਬ ਦੇ ਹੜ੍ਹ ਪੀੜਤਾਂ ਦੀ ਮਦਦ ਕਰਨਾ ਚਾਹੁੰਦੇ ਹਾਂ, ਤਾਂ ਕਿੱਥੇ ਆਇਆ ਜਾਵੇ, ਕਿਵੇਂ ਆਇਆ ਜਾਵੇ। ਤਾਂ ਉਹਨਾਂ ਨੇ ਮਾਝੇ ਇਲਾਕੇ ਦੇ ਵਿੱਚ ਸੰਪਰਕ ਕੀਤਾ ਸਰਦਾਰ ਮੰਗਲ ਸਿੰਘ ਹੋਰਾਂ ਦੇ ਨਾਲ ਔਰ ਮਾਲਵੇ ਦੇ ਵਾਸਤੇ ਸੰਪਰਕ ਕੀਤਾ ਉਹਨਾਂ ਨੇ ਮੇਰੇ ਨਾਲ। ਤੇ ਅਸੀਂ ਉਹਨਾਂ ਨੂੰ ਦੱਸਿਆ ਕਿ ਸਾਡੇ ਜਿਹੜੇ ਮਾਲਵੇ ਦੇ ਵਿੱਚ ਜ਼ਿਆਦਾ ਪ੍ਰਭਾਵਿਤ ਇਲਾਕਾ ਹੈਗਾ, ਉਹ ਜਾਂ ਫਿਰੋਜ਼ਪੁਰ ਦਾ ਇਲਾਕਾ ਹੈਗਾ ਔਰ ਜਾਂ ਫਾਜ਼ਿਲਕਾ ਦਾ ਇਲਾਕਾ ਹੈਗਾ। ਤਾਂ ਅੱਜ ਆਪਾਂ ਜਿਹੜਾ ਹੈਗਾ ਇਹਨਾਂ ਨੂੰ ਲੈ ਕੇ ਆਏ ਹਾਂ ਫਿਰੋਜ਼ਪੁਰ। ਤੇ ਇੱਥੇ ਸਾਡੇ ਸਾਥੀ ਹਰਿੰਦਰ ਭੁੱਲਰ ਸਾਹਿਬ ਜਿਹੜੇ ਹੈਗੇ ਨੇ, ਤਾਂ ਉਹਨਾਂ ਦੇ ਨਾਲ ਡਿਸਕਸ ਕੀਤਾ। ਤਾਂ ਜਿਹੜੇ ਹੈਗੇ ਆ ਪਿੰਡ ਅਸੀਂ ਪਹੁੰਚੇ ਹਾਂ ਕਾਲੂਵਾਲਾ ਦੇ ਵਿੱਚ। ਤੇ ਇੱਕ ਆਪਾਂ ਗੱਲ ਕਰੀਏ Mercy Relief ਦੇ ਬਾਰੇ, ਇਹ ਕਦੋਂ ਜਿਹੜੀ ਹੈਗੀ ਹੈ ਇਹ ਹੋਂਦ ਦੇ ਵਿੱਚ ਆਈ ਹੈਗੀ ਹੈ ਤੇ ਔਰ ਕਿੱਥੇ ਕਿੱਥੇ ਇਹਨਾਂ ਵੱਲੋਂ ਮਦਦ ਕੀਤੀ ਗਈ ਹੈਗੀ ਹੈ?
ਇਹ Mercy Relief ਦਾ ਸ਼ੁਰੂਆਤ 204 ਚ ਹੋਇਆ ਸੀ, ਜਦੋਂ ਹਾਂ, ਉਦੋਂ ਜਦ ਸੁਨਾਮੀ ਆਈ ਸੀ ਆਚੇ 'ਚ, ਤੇ ਉਸ ਤੋਂ ਬਾਅਦ ਇਹਨਾਂ ਨੇ ਬਹੁਤ ਕੁਛ, ਮੈਂ ਤਾਂ ਕੁੱਲ 5 ਕੁ ਸਾਲ ਹੀ ਹੋਏ ਆ ਇਹਨਾਂ ਦੇ ਨਾਲ ਜੁਆਇਨ ਹੋਇਆ।
ਲਗਭਗ 21 ਸਾਲ ਪਹਿਲਾਂ।
ਜਾਂ ਪਹਿਲਾਂ ਮੈਂ ਗੌਰਮੈਂਟ ਹੀ ਕੰਮ ਕਰਦਾ ਸੀ। ਮੈਂ ਇੱਥੇ ਇੰਡੀਆ 'ਚ ਹੀ ਰਿਹਾ 6 ਸਾਲ, Singapore ਦੀ ਐਮਬੈਸੀ ਵਿੱਚ, ਤੇ ਮੈਂ ਤਾਂ ਉਸ ਤੋਂ ਬਾਅਦ ਹੀ ਜਾ ਕੇ ਉਹਨਾਂ ਦੇ ਨਾਲ ਰਲਿਆ। ਪਰ ਬਹੁਤ ਜਗ੍ਹਾ 'ਚ ਅੱਗੇ ਵੀ ਕਰਦੇ ਰਹੇ ਆ ਤੇ ਹੁਣ ਆਹ 4-5 ਸਾਲਾਂ 'ਚ ਮੈਂ ਆਪ ਇਹਨਾਂ ਦੇ ਨਾਲ ਰਲ ਕੇ ਟਰਕੀ ਗਏ ਆ, ਮਿਆਂਮਾਰ ਗਏ ਆ, ਉੱਧਰ ਪੈਲਸਟਾਈਨ ਵੀ ਅਸੀਂ ਜਾ ਆਏ ਆ ਤੇ ਇੰਡੋਨੇਸ਼ੀਆ 'ਚ ਵੀ ਜਾਂਦੇ ਰਹਿੰਦੇ ਆ ਤੇ ਹੋਰ ਵੀ ਕਿਤੇ ਵੀ ਹੋ ਸਕਦਾ ਹੈ। ਅਸੀਂ ਗਲੋਬਲ ਆਊਟਰੀਚ ਤਾਂ ਨਹੀਂ ਕਰ ਸਕਦੇ, ਅਸੀਂ ਤਾਂ ਛੋਟਾ ਜਿਹਾ ਟਾਪੂ ਹੈ ਤੇ ਆਰਗੇਨਾਈਜੇਸ਼ਨ ਵੀ ਸਾਡੀ ਥੋੜ੍ਹੀ ਆ ਤੇ ਲਿਮਿਟੇਸ਼ਨ ਹੈ, ਪਰ ਫਿਰ ਵੀ ਅਸੀਂ ਕਈ ਜਗ੍ਹਾ ਜਾ ਕੇ, ਪਾਕਿਸਤਾਨ ਵੀ ਅੱਗੇ ਕੀਤਾ, ਸੇਵਾ ਕੀਤੀ ਹੈ ਇਹਨਾਂ ਨੇ ਤੇ ਅਗਲੇ ਹਫ਼ਤੇ ਅਸੀਂ ਵੀ ਪਾਕਿਸਤਾਨ ਵੱਲ ਜਾ ਰਹੇ ਹਾਂ।
Okay, okay. ਤਾਂ ਭਾਵੇਂ ਤੁਹਾਡੇ ਤੁਸੀਂ ਦੱਸਿਆ ਕਿ ਲਿਮਟਿਡ ਰਿਸੋਰਸ ਹੈਗੇ ਨੇ, ਪਰ Singapore ਤੋਂ ਤੁਸੀਂ ਚੱਲ ਕੇ ਇੱਥੇ ਪੰਜਾਬ ਦੇ ਵਿੱਚ ਆਏ ਹੋ, ਭਾਰਤ ਦੇ ਜਿਹੜੇ ਹੈਗੇ ਨੇ ਆਖਰੀ ਪਿੰਡ ਕਹਿ ਲਓ ਜਾਂ ਪਹਿਲੇ ਪਿੰਡ ਤੁਸੀਂ ਪਹੁੰਚੇ ਹੋ। ਇਹ ਤੁਹਾਡੀ ਸੰਸਥਾ ਦਾ ਇੱਕ ਵੱਡਾ ਉਦਮ ਹੈ ਔਰ ਮੈਂ ਪਿੰਡ ਵਾਸੀਆਂ ਦੇ ਵੱਲੋਂ, ਆਪਾਂ ਪਿੰਡ ਵਾਸੀਆਂ ਦੇ ਨਾਲ ਵੀ ਇੱਕ ਦੂਜੇ ਨਾਲ ਗੱਲ ਕਰਾਂਗੇ, ਪਿੰਡ ਵਾਸੀਆਂ ਦੇ ਵੱਲੋਂ ਮੈਂ ਤੁਹਾਡਾ ਧੰਨਵਾਦ ਕਰਦਾ, ਪੰਜਾਬੀਆਂ ਦੇ ਵੱਲੋਂ ਤੁਹਾਡਾ ਧੰਨਵਾਦ ਕਰਦਾ। ਤਾਂ ਤੁਸੀਂ ਕਿਸ ਤਰ੍ਹਾਂ ਦੀ ਇੱਥੇ ਜਿਹੜੀ ਮਦਦ ਕਰਨ ਵਾਸਤੇ ਆਏ ਹੋ, ਕਿਸ ਤਰ੍ਹਾਂ ਦੀ ਮਦਦ ਹੁਣ ਤੱਕ ਕੀਤੀ ਹੈ ਤੇ ਕੀ ਕਰਨੀ ਹੈਗੀ ਹੁਣ?
ਹੁਣ ਤਾਂ ਕਿਵੇਂ ਭੁੱਲਰ ਸਾਹਿਬ ਨੇ ਚੈੱਕ ਕਰਕੇ ਦੱਸਿਆ ਸੀ ਵੀ ਇੱਥੇ ਕੀ ਕੁਝ ਆਪਾਂ ਦੇ ਸਕਦੇ ਹਾਂ, ਓਨਾ ਕੁ ਹੀ ਦਿੱਤਾ ਹੈ, ਕੋਈ ਕੁਝ ਬਾਹਲਾ ਨਹੀਂ। ਪਰ ਅੱਗੇ ਹੁਣ ਸੋਚਾਂਗੇ ਇਹਨਾਂ ਦੀ ਨੀਡ ਕੀ ਹੈ ਤੇ ਕਿੱਥੇ ਵੀ ਹੋ ਸਕਦਾ ਅਸੀਂ ਵੀ ਕਿਵੇਂ ਨਾ ਕਿਵੇਂ ਉਹ ਨੀਡ ਅਸੈਸਮੈਂਟ ਕਰਕੇ ਇਹਨਾਂ ਦੀ ਸੇਵਾ ਜਿੰਨੀ ਹੋ ਸਕਦੀ ਆਪਣੇ ਵੱਲੋਂ ਕਰਾਂਗੇ।
ਜਿਸ ਤਰ੍ਹਾਂ ਅਸੀਂ ਆਪਣੇ ਪਹਿਲਾਂ ਵੀ ਫੋਨ ਤੇ ਵੀ ਗੱਲ ਹੁੰਦੀ ਰਹੀ ਹੈ, ਸਤਵੰਤ ਸਿੰਘ ਜੀ ਹੋਰਾਂ ਦੇ ਨਾਲ ਵੀ ਗੱਲ ਹੋਈ ਹੈ ਕਿ ਆਪਾਂ ਜਿਹੜੇ ਹੈਗੇ ਨੇ ਸਾਰਿਆਂ ਨੂੰ ਇੱਕ ਨਾ ਸਿਸਟਮ ਬਣਾਉਣਾ ਪਏਗਾ ਕਿ ਜੋ ਮਦਦ ਕਰਨੀ ਹੈ ਕਿ ਕੀ ਹੁੰਦਾ ਹੈ ਕਿ ਕਈ ਵਾਰੀ ਕੁਝ ਲੋਕਾਂ ਨੂੰ ਤਾਂ ਮਦਦ ਦਾ ਜਿਹੜੀ ਹੈਗੀ ਹੈ ਉਹ ਕਈ ਗੁਣਾ ਜ਼ਿਆਦਾ ਮਿਲ ਜਾਂਦੀ ਹੈ ਤੇ ਕਈ ਜਿਵੇਂ ਕਾਲੂ ਵਾਲਾ ਪਿੰਡ ਹੈਗਾ, ਇਸ ਤਰ੍ਹਾਂ ਉਹ ਬਿਲਕੁਲ ਵਾਂਝਾ ਰਹਿ ਜਾਂਦਾ ਵੀ ਕੋਈ ਪਹੁੰਚ ਨਹੀਂ ਪਾਉਂਦਾ। ਕੋਈ ਇੱਕ ਸਿਸਟਮ ਬਣਾਇਆ ਜਾਵੇ ਕਿ ਜਿਹੜਾ ਪਿੰਡ ਡਿਵਾਈਡ ਕੀਤੇ ਜਾਣ ਕਿ ਇਹ ਸੰਸਥਾਵਾਂ ਇਹ ਪਿੰਡ ਦੇਖਣਗੀਆਂ। ਮਤਲਬ ਆਪਾਂ ਜ਼ਿਆਦਾ ਜੱਫਾ ਪਾਉਣ ਦੀ ਬਜਾਏ ਜੇਕਰ ਆਪਾਂ ਇੱਕ ਪਿੰਡ ਜਾਂ ਦੋ ਪਿੰਡਾਂ ਦੇ ਵਿੱਚ ਕੰਮ ਕਰ ਲਈਏ ਤਾਂ ਉਹ ਜ਼ਿਆਦਾ ਵਧੀਆ ਰਹੂਗਾ। ਹੁਣ ਜਿਵੇਂ ਆਪਾਂ ਕਾਲੂ ਵਾਲੇ ਖੜ੍ਹੇ ਹਾਂ, ਇੱਥੋਂ ਦੀ ਗੱਲ ਕਰ ਲਈਏ, ਇੱਥੋਂ ਦੇ ਤੁਸੀਂ ਦੇਖ ਲਏ ਹਾਲਾਤ, ਲੋਕਾਂ ਦੇ ਘਰ ਡਿੱਗਣਗੇ ਸਾਰਿਆਂ ਦੇ, ਕੋਈ ਆਹ ਸਕੂਲ ਬਚੂਗਾ ਜਾਂ ਇੱਕ ਉਹ ਪੁਰਾਣਾ ਘਰ ਆ ਉਹ ਬਚੂਗਾ, ਹੋਰ ਸਾਰੇ ਘਰ ਡਿੱਗਣੇ ਹੈਗੇ ਕਿਉਂਕਿ ਪੂਰੇ ਛੱਤ ਤੱਕ ਪਾਣੀ ਆਇਆ ਹੋਇਆ ਸੀਗਾ। ਤਾਂ ਇਹਨਾਂ ਦੇ ਜੇ ਆਪਾਂ ਮਤਲਬ ਘਰਾਂ ਦੀ ਜ਼ਿੰਮੇਵਾਰੀ ਲੈ ਲਈਏ, ਇੱਕ ਇੱਕ ਕਮਰਾ ਇਹਨਾਂ ਨੂੰ ਪਾ ਕੇ ਦੇ ਦਈਏ, ਜਾਂ ਮਤਲਬ ਜੇ ਆਪਾਂ ਕਹਿ ਦਈਏ ਵੀ ਤੁਸੀਂ ਪੰਜ ਘਰ ਲੈ ਲਓ, 10 ਘਰ ਲੈ ਲਓ, ਜੇ ਇਸ ਤਰ੍ਹਾਂ ਦੀ ਕੋਈ ਜ਼ਿੰਮੇਵਾਰੀ ਹੋ ਜਾਏ ਤਾਂ ਉਹ ਜਿਹੜਾ ਹੈਗਾ ਵਧੀਆ ਮਦਦ ਹੋ ਸਕਦੀ ਹੈ। ਨਹੀਂ ਅਦਰਵਾਈਜ਼ ਜਿਵੇਂ ਹੁਣ ਆਪਣਾ ਦਰਿਆ ਵਗਦਾ ਹੈ, ਦਰਿਆ ਦੇ ਵਿੱਚ ਕੋਈ ਕੁਛ ਹੀ ਸਿੱਟੀ ਚੱਲੀਏ ਆਪਾਂ, ਉਹਦਾ ਪਤਾ ਨਹੀਂ ਲੱਗਦਾ ਕਿ ਕੁਛ ਮਿਲਿਆ ਕਿ ਨਹੀਂ ਮਿਲਿਆ। ਜੇ ਬਾਕੀ ਵੀ ਸੰਸਥਾਵਾਂ ਜਿਹੜੀਆਂ ਹੈਗੀਆਂ ਨੇ, ਉਹਨਾਂ ਨੂੰ ਮੈਂ ਇਹੀ ਬੇਨਤੀ ਕਰਦਾ ਕਿ ਜਦੋਂ ਮਦਦ ਕਰਨ ਆਉਣੇ ਹੋ ਤਾਂ ਤੁਸੀਂ ਜਿਹੜਾ ਹੈਗਾ ਜ਼ਿਆਦਾ ਖਿਲਾਰਾ ਪਾਉਣ ਦੀ ਬਜਾਏ ਕੁਛ ਲਿਮਟਿਡ ਜਿਹੜਾ ਹੈਗੇ ਘਰਾਂ ਨੂੰ ਮਦਦ ਕਰੋ ਤੇ ਉਹਨਾਂ ਨੂੰ ਮਦਦ ਇਹੋ ਜਿਹੀ ਹੋਵੇ ਕਿ ਉਹਨਾਂ ਨੂੰ ਮੁੜ ਕੇ ਹੋਰ ਕਿਸੇ ਵੱਲ ਝਾਕਣ ਦੀ ਲੋੜ ਨਾ ਪਵੇ। ਤੇ ਸਾਰੀਆਂ ਸੰਸਥਾਵਾਂ ਨੂੰ ਜਿਹੜਾ ਹੈਗਾ ਉਹ ਪ੍ਰਸ਼ਾਸਨ ਦੇ ਨਾਲ ਮਿਲ ਕੇ ਗੱਲ ਕਰ ਲੈਣ ਕਿ ਕਿੱਥੇ ਕਿੱਥੇ ਜ਼ਿਆਦਾ ਲੋੜ ਹੈਗੀ ਹੈ, ਜਾਂ ਪਿੰਡਾਂ ਦੇ ਸਰਪੰਚਾਂ ਦੇ ਨਾਲ ਅਗਰ ਉਹਨਾਂ ਦੇ ਕੋਲ ਸੰਪਰਕ ਹੈਗਾ, ਉਹਨਾਂ ਦੇ ਨਾਲ ਰਾਬਤਾ ਕਾਇਮ ਕਰ ਲੈਣ, ਤਾਂ ਇੱਕ ਜੋ ਸਿਸਟਮ ਬਣ ਜਾਏਗਾ, ਫਿਰ ਜਿਹੜੀ ਹੈਗੀ ਆ ਮਦਦ ਸਹੀ ਰੂਪ ਦੇ ਵਿੱਚ ਪਹੁੰਚ ਸਕੂਗੀ। ਤੇ ਬਹੁਤ ਬਹੁਤ ਸ਼ੁਕਰੀਆ ਜੀ ਮੇਜਰ ਸਿੰਘ ਜੀ ਤੁਹਾਡਾ ਵੀ ਔਰ ਸਰਦਾਰ ਸਤਵੰਤ ਸਿੰਘ ਜੀ ਹੋਰਾਂ ਦਾ, ਜਿਨ੍ਹਾਂ ਨੇ ਰਾਬਤਾ ਕਾਇਮ ਕੀਤਾ ਆਪਣੇ ਨਾਲ, ਤੇ ਅਸੀਂ ਸਾਰੇ ਅੱਜ ਇਕੱਠੇ ਜਿਹੜੇ ਹੈਗੇ ਆ ਬਠਿੰਡਾ ਤੋਂ, ਫਿਰੋਜ਼ਪੁਰ ਤੋਂ ਤੇ Singapore ਤੋਂ ਸਾਰੇ ਸਾਥੀ ਮਿਲ ਕੇ ਇਕੱਠੇ ਅੱਜ ਆਪਾਂ Mercy Relief ਦੇ ਲਈ ਇੱਥੇ ਪਹੁੰਚੇ ਹਾਂ।
Thank you ਜੀ।
ਬਹੁਤ ਬਹੁਤ ਸ਼ੁਕਰੀਆ।
Thank you ਜੀ।